ਸਤਿ ਸ਼੍ਰੀ ਅਕਾਲ, ਤੁਸੀਂ ਸਾਰੇ ਦੇਖ ਰਹੇ ਹੋ Fateh Tv ਤੇ ਮੈਂ ਤਵਲੀਨ ਕੌਰ ਸਰਗਰਮੀਆਂ ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਇੱਕ ਵਾਰ ਫੇਰ ਤੋਂ ਅਸੀਂ ਹਾਜ਼ਰ ਹੋ ਗਏ ਹਾਂ ਤੁਹਾਡੇ ਸਾਹਮਣੇ ਪੰਜਾਬ ਦੀਆਂ ਮੁੱਖ ਗਤੀਵਿਧੀਆਂ ਲੈ ਕੇ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਹੁਣ ਫਤਿਹ ਪਰਿਵਾਰ ਅਤੇ ਉਹਨਾਂ ਦੇ ਨਾਲ ਭਾਈ ਗੁਰਇਕਬਾਲ ਸਿੰਘ ਜੀ ਅਤੇ ਮਾਤਾ ਵਿਪਨਪ੍ਰੀਤ ਕੌਰ ਅਤੇ ਸਿੱਖ ਨੌਜਵਾਨ ਸੇਵਾ ਸੁਸਾਇਟੀ ਅਤੇ ਗੁਰਦੁਆਰਾ ਪ੍ਰਬੰਧਕ ਕਮੇਟੀ ਅ, ਮਾਡਲ ਟਾਊਨ ਲੁਧਿਆਣਾ ਦੇ ਵੱਲੋਂ ਹੁਣ ਸਮਾਗਮ ਜਿਹੜਾ ਕਰਵਾਇਆ ਗਿਆ, ਜਿਸ ਦੇ ਵਿੱਚ ਦੋ ਦਿਨ ਲਗਾਤਾਰ ਜਿਹੜੇ ਕੀਰਤਨ ਨੇ ਉਹ ਹੋਏ। ਇਹ ਕੀਰਤਨ ਗਿਆਰਾਂ ਅਤੇ ਬਾਰਾਂ ਨੂੰ ਹੋਏ। ਇਹ ਸਮਾਗਮ ਦੋ ਦਿਨ ਚੱਲਿਆ ਅਤੇ ਇਸ ਸਮਾਗਮ ਦੇ ਵਿੱਚ ਸ਼ਹੀਦੀ ਦਿਹਾੜੇ ਦੇ ਸੰਬੰਧ ਦੇ ਵਿੱਚ ਖਾਲਸਾ ਪ੍ਰਦਰਸ਼ਨੀ ਵੀ ਲਗਾਈ ਗਈ।
ਅੱਜ ਅਸੀਂ ਗੁਰਦੁਆਰਾ ਸਿੰਘ ਸਭਾ ਮਾਡਲ ਟਾਊਨ ਐਕਸਟੈਂਸ਼ਨ ਵਿਖੇ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਅਤੇ ਉਹਨਾਂ ਦੇ ਅਨੰਨ ਸਿੱਖ ਭਾਈ ਸਤੀ ਦਾਸ ਜੀ, ਭਾਈ ਮਤੀ ਦਾਸ ਜੀ ਅਤੇ ਭਾਈ ਦਿਆਲਾ ਜੀ, ਉਹਨਾਂ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਾਪਤ ਸਮਰਪਿਤ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਰਹੇ ਹਨ। ਅੱਜ ਇਸ ਸਮਾਗਮ ਵਿੱਚ ਜਿੱਥੇ ਕਿ ਬਹੁਤ ਸਾਰੀਆਂ ਅ, ਪੰਥ ਦੀਆਂ ਪ੍ਰਸਿੱਧ ਸ਼ਖਸੀਅਤਾਂ ਨਤਮਸਤਕ ਹੋਣਗੀਆਂ।
ਧੰਨ ਗੁਰੂ ਤੇਗ ਬਹਾਦਰ ਸਾਹਿਬ, ਧੰਨ ਗੁਰੂ ਤੇਗ ਬਹਾਦਰ ਸਾਹਿਬ, ਬਹਾਦਰ ਸਾਹਿਬ, ਧੰਨ ਗੁਰੂ ਤੇਗ।
ਫਿਰੋਜ਼ਪੁਰ ਹਿਊਮੈਨਿਟੀ ਕਲੱਬ ਦੇ ਵੱਲੋਂ ਹੁਣ ਵਿਧਵਾ ਅਤੇ ਉਹਨਾਂ ਦੇ ਨਾਲ ਜ਼ਰੂਰਤਮੰਦ ਔਰਤਾਂ ਦੀ ਹੁਣ ਆਰਥਿਕ ਸਹਾਇਤਾ ਜਿਹੜੀ ਹੈ ਉਹ ਕੀਤੀ ਗਈ ਅਤੇ ਹੁਣ ਅ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਹੁਣ ਫਿਰੋਜ਼ਪੁਰੀਆ ਹਿਊਮੈਨਿਟੀ ਕਲੱਬ ਦੇ ਵੱਲੋਂ ਹੁਣ ਇਹ ਜਿਹੜੀਆਂ ਸ- ਸਿਲਾਈ ਮਸ਼ੀਨਾਂ ਨੇ ਉਹ ਦਿੱਤੀਆਂ ਗਈਆਂ ਅਤੇ ਇਹ ਸਿਲਾਈ ਮਸ਼ੀਨਾਂ ਵਿਧਵਾ, ਅਪਾਹਿਜ ਅਤੇ ਜ਼ਰੂਰਤਮੰਦ ਔਰਤਾਂ ਨੂੰ ਰੋਜ਼ਗਾਰ ਚਲਾਉਣ ਲਈ ਦਿੱਤੀਆਂ ਗਈਆਂ। ਇਸ ਦੇ ਨਾਲ ਨਾਲ ਉਹਨਾਂ ਦੇ ਵੱਲੋਂ ਸੌ ਲੱਕੀ ਡਰਾਅ ਦੇ ਵਿੱਚੋਂ ਹੁਣ ਵੀਹ ਲਾਭ ਪ੍ਰਾਪਤੀ ਨੂੰ ਹੁਣ ਮਸ਼ੀਨਾਂ ਅਤੇ ਬਾਕੀ ਬੀਬੀਆਂ ਨੂੰ ਉਹਨਾਂ ਦੇ ਵੱਲੋਂ ਅ, ਗਰਮ ਸੂਟ ਜਿਹੜੇ ਨੇ ਉਹ ਵੀ ਵੰਡੇ ਗਏ, ਜਿਸ ਦੀਆਂ ਤਸਵੀਰਾਂ ਫਿਲਹਾਲ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਕੈਬਨਿਟ ਮੰਤਰੀ ਅਮਨ ਅਰੋੜਾ ਅਤੇ ਉਹਨਾਂ ਦੇ ਨਾਲ ਕੈਬਨਿਟ ਮੰਤਰੀ ਤਰੁਣਪ੍ਰੀਤ ਸੁੱਡ ਹੁਣ ਖੰਨਾ ਦੇ I S group of college ਵਿਖੇ ਪਹੁੰਚੇ ਅਤੇ ਉੱਥੇ ਪਹੁੰਚਣ ਤੋਂ ਬਾਅਦ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਵੀ ਸਾਂਝੇ ਕੀਤੇ ਗਏ। ਆਓ ਸੁਣਦੇ ਹਾਂ ਉਹਨਾਂ ਵੱਲੋਂ ਕੀ ਕਿਹਾ ਗਿਆ।
ਸੋ ਇਸ ਇੰਸਟੀਚਿਊਟ ਦਾ ਬਹੁਤ ਵੱਡਾ ਨਾਮ ਹੈ ਇਸ ਖਿੱਤੇ ਦੇ ਵਿੱਚ, ਬੜਾ ਵੱਡਾ ਜਿਹਨੂੰ ਕਹਿ ਲਓ ਵੀ ਇੱਕ ਸਥਾਨ ਹੈ। ਇਸ ਮੈਨੇਜਮੈਂਟ ਦੇ ਥੱਲੇ ਸੱਤ ਇੰਸਟੀਚਿਊਟ, ਚਾਰ ਕਾਲਜ, ਤਿੰਨ ਸਕੂਲ ਬਹੁਤ ਸ਼ਾਨਦਾਰ ਤਰੀਕੇ ਨਾਲ ਆਪਣੀ ਜਾਣੀ ਕਿ ਪਰਫਾਰਮੈਂਸ ਕਰ ਰਹੇ ਨੇ ਔਰ ਲਗਭਗ ਲਗਭਗ ਸਾਡੇ ਇਹਨਾਂ ਇੰਸਟੀਚਿਊਟਸ ਦੇ ਵਿੱਚ ਸੱਤ ਹਜ਼ਾਰ ਤੋਂ ਅੱਠ ਹਜ਼ਾਰ ਦੇ ਕਰੀਬ ਬੱਚਾ ਆਪਣੀ ਤਾਲੀਮ ਹਾਸਲ ਕਰ ਰਿਹਾ ਹੈ। ਸੋ ਇਹ ਇੰਸਟੀਚਿਊਟ ਚੜ੍ਹਦੀ ਕਲਾ 'ਚ ਰਹਿਣ, ਇਹ ਇੰਸਟੀਚਿਊਟ ਹੋਰ ਵੱਡੇ ਹੋਣ, ਇਹਨਾਂ ਦੀ ਇਹਨਾਂ ਦੀ ਵਿਰਾਸਤ, ਇਹਨਾਂ ਦਾ ਵਿਰਸਾ ਹੋਰ ਵੱਡਾ ਹੋਵੇ, ਅਸੀਂ ਪ੍ਰਮਾਤਮਾ ਦੇ ਅੱਗੇ ਇਹ ਅਰਦਾਸ ਕਰਦੇ ਹਾਂ। ਮੈਨੇਜਮੈਂਟ ਦੀ ਸਮੂਹ ਕਮੇਟੀ ਖੜੀ ਹੈ। ਮੈਨੇਜਮੈਂਟ ਦੀ ਸਮੂਹ ਕਮੇਟੀ ਦਾ ਸਾਡੇ ਸਾਰੇ ਵੀਹ ਮੈਂਬਰਾਂ ਦਾ, ਜਿਹਦੇ ਚੋਂ ਗਿਆਰਾਂ ਮੈਂਬਰ ਜਿਹੜੇ ਸਾਡੇ ਪੂਰੀ ਮੈਨੇਜਮੈਂਟ ਨੂੰ ਰਨ ਕਰਦੇ ਨੇ, ਪ੍ਰਧਾਨ ਜੀ।
ਸਹੀ ਦੱਸਾਂ, ਆ ਕੇ ਬਹੁਤ ਆਨੰਦ ਆਇਆ, ਮਨ ਨੂੰ ਬਹੁਤ ਚੰਗਾ ਲੱਗਿਆ। ਵੈਸੇ ਹੀ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਜਿੱਥੇ ਵੀ ਕਿਤੇ ਕੋਈ ਕਾਲਜ ਦਾ ਫੰਕਸ਼ਨ ਹੋਵੇ, ਕਾਲਜ ਦਾ ਹੋਵੇ, ਸਕੂਲ ਦਾ ਹੋਵੇ, ਐਜੂਕੇਸ਼ਨ ਇੰਸਟੀਚਿਊਟ ਦਾ ਫੰਕਸ਼ਨ ਹੋਵੇ, ਤੇ ਵੈਸੇ ਹੀ ਕਦੇ ਨਾ ਨਹੀਂ ਹੁੰਦੀ, ਕਿਉਂਕਿ ਮੈਂ ਮੰਨ ਕੇ ਚੱਲਦਾ ਕਿਉਂਕਿ ਚਾਹੇ ਸਿੱਖਿਆ ਦੇ ਖੇਤਰ ਦੇ ਵਿੱਚ ਔਰ ਚਾਹੇ ਆਰਟ ਦੇ ਕਲਚ ਖੇਤਰ ਦੇ ਵਿੱਚ, ਕਲਚਰ ਦੇ ਖੇਤਰ ਦੇ ਵਿੱਚ, ਜੋ ਬੱਚਿਆਂ ਨੂੰ ਹਰ ਹਰ ਸਟੂਡੈਂਟ, ਹਰ ਬੱਚਾ ਪਰਮਾਤਮਾ ਨੇ ਇੱਕ ਹੀਰੇ ਦੇ ਰੂਪ ਦੇ ਵਿੱਚ ਦਿੱਤਾ ਹੈ ਤੇ ਉਹਨੂੰ ਤਰਾਸ਼ਣ ਦਾ ਕੰਮ ਹੈ ਜਿਹੜਾ ਉਹ ਇਹੋ ਜਿਹੇ ਕਾਲਜਸ, ਇਹੋ ਜਿਹੇ ਇੰਸਟੀਚਿਊਟਸ ਕਰਦੇ ਨੇ। ਸੋ ਇਹੋ ਜਿਹੀਆਂ ਥਾਵਾਂ ਦੇ ਉੱਪਰ ਮੈਨੂੰ ਜਦੋਂ ਕਦੇ ਵੀ ਕੋਈ ਹੁਕਮ ਹੋਵੇ, ਸੱਦਾ ਮਿਲੇ, ਮੈਂ ਕਦੇ ਨਾ ਨਹੀਂ ਕਰ ਸਕਦਾ। ਔਰ ਫਿਰ ਇਸ ਵਾਰ ਤਾਂ ਸੁਨੇਹਾ ਸੀ, ਜਿਹੜਾ ਹੁਕਮ ਸੀਗਾ, ਉਹ ਮੇਰੇ ਵੀਰ ਤਰਨਪ੍ਰੀਤ ਸੋਹਣ ਜੀ ਸੀਗੇ, ਜਿਨ੍ਹਾਂ ਨੂੰ ਵੈਸੇ ਕਿਸੇ ਗੱਲੋਂ ਨਾ ਨਹੀਂ ਕਰ ਸਕਦੇ।
ਇਹ ਸਨ ਹੁਣ ਤੱਕ ਦੀਆਂ ਮੁੱਖ ਸਰਗਰਮੀਆਂ। ਇੱਦਾਂ ਦੀਆਂ ਹੋਰ ਸਰਗਰਮੀਆਂ ਲੈ ਕੇ ਫਿਰ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।